ਜਿੱਥੇ ਵੀ ਸਿੱਖ ਬੈਠਾ ਉਹਨੂੰ ਪਤਾ ਹੈ ਕਿ ਜੇ ਕਿਸੇ ਨੂੰ ਆਪਾਂ ਗੱਲ ਕਰਨਾ ਹੈ, ਉਹ ਅਕਾਲੀ ਦਲ ਦੇ ਪ੍ਰਧਾਨ ਨੂੰ ਜਾਂ ਅਕਾਲੀ ਦਲ ਨੂੰ ਆਪਾਂ ਫੜੀਏ। ਪਰ ਹੋਇਆ ਕੀ, ਹੁਣ ਆਪਾਂ ਨੂੰ ਤਾਕਤ ਮਿਲਦੀ ਹੈ ਗੁਰੂ ਘਰਾਂ ਤੋਂ। ਆਪਾਂ ਨੂੰ ਗੁਰੂ ਸਾਹਿਬ ਨੇ ਆਪਾਂ ਨੂੰ ਸਿਧਾਂਤ ਕੀ ਸਿਖਾਇਆ? ਮੀਰੀ ਪੀਰੀ ਦਾ ਸਿਧਾਂਤ ਦਿੱਤਾ। ਮੀਰੀ ਪੀਰੀ ਦਾ ਮਤਲਬ ਕੀ ਹੈ? ਕਿ ਕੋਈ ਧਰਮ ਤਾਂ ਤਰੱਕੀ ਕਰ ਸਕਦਾ ਜੇ ਉਹਦੇ ਕੋਲ ਸਿਆਸੀ ਤਾਕਤ ਹੈ। ਦਸ ਸਾਲ ਪਹਿਲੇ ਪੰਜਾਬ ਵਿੱਚ ਤਰੱਕੀਆਂ ਹੋ ਰਹੀਆਂ ਸੀ ਕਿਉਂਕਿ ਤੁਹਾਡੀ ਪਾਰਟੀ ਤਕੜੀ ਸੀ, ਤੁਹਾਡੀ ਸਰਕਾਰ ਸੀ। ਤੁਸੀਂ ਇੱਥੇ ਪਿੰਡਾਂ 'ਚ ਬੈਠੇ ਹੋ, ਇੱਥੇ ਬੀਬੀਆਂ ਬੈਠੀਆਂ, ਵੱਡੇ ਬਾਦਲ ਸਾਹਿਬ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਸਾਰਿਆਂ ਦੇ ਨੀਲੇ ਕਾਰਡ ਬਣੇ, ਆਟਾ ਦਾਲ ਆਉਂਦਾ ਸੀ, ਇਹ ਵੀ ਆਉਂਦਾ ਸੀ ਕਿ ਨਹੀਂ? ਹੁਣ ਬੰਦ ਹੈ। ਸ਼ਗਨ ਸਕੀਮ ਬੰਦ ਕਰਤੀ ਇਹਨਾਂ ਨੇ ਜਿਹੜੇ ਬਾਦਲ ਸਾਹਿਬ ਨੇ ਲਾਗੂ ਕੀਤੀ। ਪੈਨਸ਼ਨਾਂ ਅਕਾਲੀ ਦਲ ਨੇ ਸ਼ੁਰੂ ਕੀਤੀਆਂ। ਐਸਸੀ ਪਰਿਵਾਰਾਂ ਨੂੰ ਮੁਫਤ ਪੜ੍ਹਾਉਣਾ, ਉਹਨਾਂ ਦੇ ਬੱਚਿਆਂ ਨੂੰ ਕਾਲਜਾਂ 'ਚ ਸਾਰਿਆਂ ਨੂੰ ਪੜ੍ਹਾਈ ਮੁਫਤ ਕਰਤੀ ਸੀ ਵੱਡੇ ਬਾਦਲ ਸਾਹਿਬ ਨੇ, ਜਿਹੜੀ ਅੱਜ ਬੰਦ ਕਰਤੀ ਸਕੀਮ। ਲੜਕੀਆਂ ਨੂੰ ਸਕੂਲ ਜਾਣ ਵਾਸਤੇ ਦਸਵੀਂ ਤੇ ਗਿਆਰ੍ਹਵੀਂ ਵਾਲਿਆਂ ਨੂੰ ਸਾਈਕਲ ਦਿੰਦੇ ਸੀ। ਮਤਲਬ ਕੀ ਸੀ? ਕਿ ਉਹਨਾਂ ਨੂੰ ਹੌਸਲਾ ਦੇਈਏ, ਜਾਓ। ਆ ਤੁਹਾਡੇ ਬਿਜਲੀ ਦੇ ਤਿੰਨ ਸੌ ਯੂਨਿਟ ਮਾਫ ਸੀ, ਕੋਈ ਬਿਜਲੀ ਵਾਲਾ ਤੁਹਾਡੇ ਘਰਾਂ 'ਚ ਨਹੀਂ ਆਉਂਦਾ ਸੀ, ਭਾਵੇਂ ਤੁਸੀਂ ਕੁੰਡੀ ਵੀ ਲਾ ਲੈਂਦੇ, ਕੋਈ ਪੁੱਛਦਾ ਨਹੀਂ ਹੁੰਦਾ ਸੀ। ਕਿਉਂ? ਮੇਰੇ ਕੋਲ ਮੈਂ ਕੋਲ ਮੈਨੂੰ ਕੋਈ ਆ ਕੇ ਅਫਸਰ ਕਹਿੰਦੇ, ਮੈਂ ਕਿਹਾ ਯਾਰ ਕਰ ਲੈਣ ਦੋ, ਕੀ ਹੈ ਵਿਚਾਰੇ, ਕਿਉਂਕਿ ਰਾਜ ਰੋਜ਼ੀ ਨੇ ਵੀ ਜੈਕਾਰਾ ਛੱਡਤਾ, ਮੈਨੂੰ ਲੱਗਦਾ ਲਾਉਂਦਾ ਹੋਣਾ ਲਾਉਂਦਾ ਹੋਣਾ ਕੁੰਡੀ। ਤੇ ਹੁਣ ਦੇਖੋ ਤੁਸੀਂ, ਵੱਡੇ ਬਾਦਲ ਸਾਹਿਬ ਨੇ ਸਾਰਿਆਂ ਨੂੰ ਲੱਖ ਰੁਪਏ ਦੀ ਪੈਨਸ਼ਨ ਲਾਤੀ। ਪੁੱਛੋਗੇ ਕਿਵੇਂ? ਤੁਹਾਡੇ ਕੋਲ ਸਾਰਿਆਂ ਦੇ ਟਿਊਬਵੈੱਲ ਕਨੈਕਸ਼ਨ ਹੈਗੇ? ਜਿਹੜੇ ਪੁਰਾਣੇ ਬਜ਼ੁਰਗ ਆ, ਯਾਦ ਕਰੋ, ਹਰ ਮਹੀਨੇ ਬਿੱਲ ਆਉਂਦਾ ਸੀ। ਹੁਣ ਨਵੇਂ ਮੁੰਡੇ ਨੂੰ ਤਾਂ ਪਤਾ ਹੀ ਨਹੀਂ, ਸਮਝੇ ਮੁਫਤ ਹੀ ਹੈ। ਉਦੋਂ ਬਾਪੂ ਬਾਦਲ ਨੇ ਕਿਹਾ ਕਿ ਮੈਂ ਆਪਣੇ ਕਿਸਾਨੀ ਨੂੰ ਵਾਸਤੇ ਬਿਜਲੀ ਮੁਫਤ ਕਰਨੀ ਹੈ ਤੇ ਮੁਫਤ ਕਰਤੀ। ਜੇ ਅੱਜ ਨਾ ਹੁੰਦੀ, ਸਵਾ ਲੱਖ ਡੇਢ ਲੱਖ ਤੁਹਾਡਾ ਸਾਲ ਦਾ ਲੱਗਣਾ ਸੀ ਇੱਕ ਮੋਟਰ ਮਗਰ। ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ, ਆ ਪਿੰਡਾਂ 'ਚ ਮੰਡੀਆਂ ਖੋਲ੍ਹਣ ਵਾਲਾ ਅਕਾਲੀ ਦਲ। ਐਮਐਸਪੀ ਨਹੀਂ ਹੁੰਦੀ ਸੀ। ਜਿਵੇਂ ਰਾਜਸਥਾਨ ਅੱਜ ਉੱਥੇ ਤੁਸੀਂ, ਮੈਂ ਪਰਸੋਂ ਹੀ ਗੱਲ ਹੈ, ਰਾਜਸਥਾਨ ਤੋਂ ਵਪਾਰੀ ਅੱਜ ਝੋਨਾ ਬਾਰਾਂ ਸੌ ਰੁਪਏ ਤੇ ਲੈ ਕੇ ਆ ਰਹੇ ਆ। ਉੱਥੇ ਕਿਸਾਨ ਬਾਰਾਂ ਸੌ ਦਾ ਵੇਚਦੇ, ਜਿਹੜੇ ਆਪਣਾ ਤੇਈ ਸੌ ਪਝੱਤਰ ਜਾਂ ਕਿੰਨਾ ਤਿੰਨ ਹਜ਼ਾਰ।
ਨਹੀਂ, ਉਹ ਤਾਂ ਬਾਸਮਤੀ ਹੈ ਨਾ, ਤੇਈ ਸੌ ਕੁਛ ਹੈਗਾ ਤੇ ਬਾਰਾਂ ਸੌ ਰੁਪਏ ਰਾਜਸਥਾਨ ਚ ਕਿਸਾਨ ਵੇਚਦਾ ਗੰਗਾ ਨਗਰ ਵਾਲੇ। ਆਹ ਫਰਕ ਹੈ। ਯੂਪੀ ਦਾ ਤੁਹਾਨੂੰ ਆਪਣਾ ਸੈਂਪਲ ਲੈ ਕੇ ਹਰ ਸ਼ੈਲਰ ਕੋਲ ਜਾਣਾ, ਮੈਂ ਤੂੰ ਕਿੰਨਾ ਲਏਗਾ ਕੋ। ਆਹ ਤੁਹਾਨੂੰ ਜਿਹੜਾ ਇੱਥੇ ਸੌਖਾ ਕੀਤਾ ਅਕਾਲੀ ਦਲ ਨੇ ਕੀਤਾ। ਪਰ ਜਦੋਂ ਦੀ ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ, ਉਹਨਾਂ ਦੀ ਗੱਲਾਂ ਚ ਆ ਗਏ ਏਜੰਸੀਆਂ ਦੇ ਲੋਕਾਂ ਦੀ। ਉੱਥੇ ਧਰਨੇ ਦਿੰਦੇ ਸੀ ਕੌਣ ਆਪਣੇ ਖਿਲਾਫ? ਆਈ ਭਗਵੰਤ ਮਾਨ, ਸ਼ਰਾਬ ਪੀ ਕੇ ਗੁਰੂ ਘਰ ਜਾਣ ਵਾਲਾ। ਕੌਣ ਦਿੰਦਾ ਸੀ? ਦਾਦੂਵਾਲ। ਕਿੱਥੇ ਹੈ ਬੀਜੇ? ਸਾਰੇ ਏਜੰਸੀਆਂ ਬੀਜੇਪੀ ਉਹਨਾਂ ਦੇ ਸੀ। ਉਹਨੂੰ ਪਤਾ ਸੀ ਕਿ ਜੇ ਪੰਜਾਬ ਤੇ ਕਬਜ਼ਾ ਕਰਨਾ ਹੈ, ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰ ਦਿਓ। ਤੇ ਉਹਨਾਂ ਨੇ ਇੰਨਾ ਪ੍ਰਚਾਰ ਕੀਤਾ ਝੂਠਾ ਕਿ ਉਹ ਕਾਮਯਾਬ ਹੋ ਗਏ। ਤੇ ਤੁਹਾਡੀ ਅਕਾਲੀ ਦਲ ਨੂੰ ਕਮਜ਼ੋਰ ਕਰਕੇ ਤੁਸੀਂ ਤਿੰਨ ਸੀਟਾਂ ਤੇ ਲਿਆਏ। ਉਹਨਾਂ ਨੇ ਦੇਖਿਆ ਹੁਣ ਡਰ ਨਹੀਂ ਹੈ, ਹੁਣ ਗੁਰੂ ਘਰਾਂ ਤੇ ਕਬਜ਼ਾ ਕਰ ਲਓ। ਅੱਜ ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਤੇ ਖਾਲਸਾ ਜੀ ਤੁਸੀਂ ਤੁਹਾਡਾ ਆਪਣੇ ਆਪਣੀ ਕੌਮ ਦਾ ਕੋਈ ਉਹਦੇ ਮੈਂਬਰ ਨਹੀਂ ਹੈ। ਮਹਾਰਾਸ਼ਟਰ ਸਰਕਾਰ ਚਲਾ ਰਹੀ ਹੈ ਤਖਤ ਹਜ਼ੂਰ ਸਾਹਿਬ, ਬਿਹਾਰ ਸਰਕਾਰ ਹੁਣ ਚਲਾ ਰਹੀ ਹੈ ਤਖਤ ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਣ ਦਿੱਲੀ ਸਰਕਾਰ ਚਲਾ ਰਹੀ ਹੈ। ਪਹਿਲੇ ਤੁਸੀਂ ਚਲਾਉਂਦੇ ਹੁੰਦੇ ਸੀ, ਤੁਹਾਡੀ ਮੈਨੇਜਮੈਂਟ ਆਉਂਦੀ ਕੌਮ ਦੀ। ਤੁਹਾਡੀ ਐਸਜੀਪੀਸੀ ਵੀ ਤੋੜਤੀ ਉਹਨਾਂ ਨੇ। ਹਰਿਆਣੇ ਦੇ ਮੁੱਖ ਜਿਹੜਾ ਹਰਿਆਣਾ ਕਮੇਟੀ ਦਾ ਕੋਈ ਪ੍ਰਧਾਨ ਬਣੂਗਾ, ਮੈਂਬਰ ਬਣੂਗਾ, ਮੁੱਖ ਮੰਤਰੀ ਤੈਅ ਕਰਦਾ ਹਰਿਆਣੇ ਦਾ। ਹੁਣ ਉਹ ਮਰਿਆਦਾ ਦੱਸਦੇ ਆ। ਅੱਜ ਜਦੋਂ ਕਿਸਾਨ ਦਾ ਐਜੀਟੇਸ਼ਨ ਆਪਣੇ ਬਾਰਡਰ ਤੇ ਸੀ, ਹਰਿਆਣਾ ਪੁਲਿਸ ਉਹਨਾਂ ਨੇ ਗੁਰੂ ਘਰਾਂ 'ਚ ਲਾਈ ਸੀ ਜਿਹੜੀ ਤੁਹਾਡੇ ਤੇ ਹਮਲਾ ਕਰੀ। ਪਹਿਲੇ ਹਿੰਮਤ ਨਹੀਂ ਹੁੰਦੀ ਸੀ ਉਹਨਾਂ ਨੂੰ ਇਹ ਜਿਹਾ ਕੰਮ ਕਰਨ ਦੀ, ਕਿਉਂਕਿ ਤੁਹਾਡੇ ਕੋਲੇ ਮੈਨੇਜਮੈਂਟ ਸੀ, ਕੌਮ ਕੋਲੇ ਸੀ। ਤੁਸੀਂ ਵੋਟਾਂ ਲੈ ਕੇ ਆਪਣੇ ਉਮੀਦਵਾਰ ਚੁਣਦੇ ਸੀ। ਸਾਰਾ ਕੁਝ ਖਤਮ ਕਰਤਾ ਇਹਨਾਂ ਨੇ। ਆ ਵੀ ਲੈਣ ਲੱਗੇ ਸੀ ਤੁਹਾਡੇ ਤੋਂ ਐਸਜੀਪੀਸੀ ਵੀ, ਪਰ ਮਸਾਂ ਲੜ ਕੇ ਇਹਨਾਂ ਨੂੰ ਰੋਕਿਆ ਸੀ। ਜੇ ਆ ਵੀ ਲੈ ਜਾਂਦੇ, ਅਖੀਰਲਾ ਕਿੱਲਾ ਤੁਹਾਡੇ ਢਾਹ ਲੈਂਦੇ ਤੇ ਤੁਹਾਡੇ ਆਪਣੇ ਪੱਲੇ ਕੁਝ ਰਹਿਣਾ ਨਹੀਂ ਸੀ। ਫਿਰ ਇਹਨਾਂ ਨੇ ਫੈਸਲਾ ਕਰਨਾ ਸੀ ਕੀ ਮਰਿਆਦਾ, ਕੀ ਕਰਨਾ ਤੁਸੀਂ। ਹੌਲੀ ਹੌਲੀ ਜਦੋਂ ਵੀ ਕਮਜ਼ੋਰ ਕੀਤੀ ਹੈ, ਤੁਹਾਡੇ ਡੈਮਾਂ ਤੇ ਭਾਖੜਾ ਡੈਮ ਤੇ ਵੀ ਕਬਜ਼ਾ ਕਰ ਗਏ। ਪੰਜਾਬ ਯੂਨੀਵਰਸਿਟੀ ਤੇ ਤੇ ਤੁਹਾਡੀ ਪੰਜਾਬ ਦੀ ਸੀ, ਉਹਦੇ ਤੇ ਵੀ ਕਬਜ਼ਾ ਕਰਨ ਲੱਗੇ, ਕਿਉਂਕਿ ਉਹਨੂੰ ਪਤਾ ਕਿ ਫੌਜ ਹੀ ਹੈ ਨਹੀਂ। ਇਸ ਕਰਕੇ ਮਨ ਬਣਾ ਲਓ ਜੇ ਬਚਣਾ ਹੈ, ਜੇ ਕੌਮ ਨੂੰ ਬਚਾਉਣਾ ਤੇ ਪੰਜਾਬ ਨੂੰ ਬਚਾਉਣਾ। ਅਕਾਲੀ ਦਲ ਤੋਂ ਬਗੈਰ ਕੋਈ ਨਹੀਂ ਕੋਈ ਇਲਾਜ ਕਿਸੇ ਚੀਜ਼ ਦਾ। ਭਾਵੇਂ ਸੜਕਾਂ, ਭਾਵੇਂ ਬਿਜਲੀ ਹੈ, ਭਾਵੇਂ ਏਅਰਪੋਰਟ ਹੈ, ਜੋ ਕੁਝ ਵੀ ਬਣਿਆ ਅਕਾਲੀ ਦਲ ਨੇ ਬਣਾਇਆ, ਹੋਰ ਕਿਸੇ ਨੇ ਨਹੀਂ ਬਣਾਇਆ। ਹਰ ਸਹੂਲਤ ਗਰੀਬ ਤੇ ਕਿਸਾਨ ਨੂੰ ਕੱਲੀ ਅਕਾਲੀ ਦਲ ਨੇ ਦਿੱਤੀ ਹੈ, ਕਿਸੇ ਨੇ ਦਿੱਤੀ। ਤੁਸੀਂ ਇਹਨਾਂ ਕਾਂਗਰਸੀਆਂ ਦੇ ਰੈਲੀ ਤੇ ਬਿਆਨ ਵੀ ਸੁਣ ਲਓ, ਕਿਤੇ ਨਹੀਂ ਕਹਿਣਗੇ ਕਿ ਅਸੀਂ ਆਹ ਚੀਜ਼ ਬਣਾਈ। ਉਹਨਾਂ ਦੀ ਭਾਸ਼ਣ ਭਾਵੇਂ ਕਾਂਗਰਸ ਦਾ ਹੋਏ, ਭਾਵੇਂ ਝਾੜੂ ਵਾਲਿਆਂ ਦੇ ਹੋਏ, ਸਵੇਰੇ ਲੱਗ ਜਾਂਦੇ ਬਾਦਲ ਬਾਦਲ ਬਾਦਲ, ਬਾਦਲਾਂ ਨੂੰ ਗਾਲਾਂ ਕੱਢਣੇ ਹੁਣ ਚੌਵੀ ਘੰਟੇ, ਅਕਾਲੀ ਦਲ ਬਾਦਲ, ਅਕਾਲੀ ਦਲ ਬਾਦਲ। ਮੈਂ ਤੁਹਾਨੂੰ ਕਿਹਾ ਸੀ ਯਾਰ ਹੁਣ ਤਾਂ ਸਾਡੇ ਕੋਲ ਤਿੰਨ ਹੀ ਮੈਂਬਰ ਆ, ਹੁਣ ਤਾਂ ਛੱਡ ਦਿਓ ਗਾਲਾਂ ਕੱਢਣੀਆਂ, ਪਰ ਡਰ ਇੱਥੋਂ ਹੀ ਲੱਗਦਾ ਹੈ। ਸੋ ਤਰਨ ਤਾਰਨ ਵਾਲਿਓ, ਤੁਸੀਂ ਇਤਿਹਾਸ ਬਦਲ ਸਕਦੇ ਹੋ, ਉਹ ਮੋੜਾ ਪਾ ਸਕਦੇ ਹੋ, ਵਾਪਸ ਆਪਣੀ ਕੌਮ ਦਾ ਝੰਡਾ ਝੂਲਣ ਲਾ ਸਕਦੇ ਹੋ ਗਿਆਰਾਂ ਤਰੀਕ ਨੂੰ। ਭਾਵੇਂ ਜਿੰਨਾ ਮਰਜ਼ੀ ਹੁਣ ਪੁਲਿਸ ਨੂੰ ਵਰਤ ਰਿਹਾ, ਕੋਈ ਪਰਵਾਹ ਨਾ ਕਰੋ, ਤੁਸੀਂ ਤਾਂ ਡਰਦੇ ਹੀ ਨਹੀਂ। ਹੁਣ ਆਪਾਂ ਇੱਕ ਇੱਕ ਵੋਟ ਘਰੋਂ ਕੱਢਣੀ ਹੈ। ਆਹ ਵੋਟ ਪੰਥ ਦੀ ਅਮਾਨਤ ਹੈ। ਮੈਨੂੰ ਯਾਦ ਹੈ ਚਾਲੀ ਪੰਜਾਹ ਸਾਲ ਪਹਿਲੇ ਮੈਂ ਵੱਡੇ ਬਾਦਲ ਸਾਹਿਬ ਨਾਲ ਕਿਤੇ ਪਿੰਡਾਂ ਜਾਂਦਾ ਵੋਟਾਂ ਦੇ, ਬੀਬੀਆਂ ਵੋਟ ਪਾਉਣ ਤੋਂ ਪਹਿਲੇ ਮੱਥਾ ਟੇਕਦੀਆਂ ਹੁੰਦੀਆਂ ਸੀ, ਤੱਕੜੀ ਹੈ ਗੁਰੂ ਦੀ ਤੱਕੜੀ, ਮੱਥਾ ਟੇਕ ਕੇ ਵੋਟ ਪਾਉਂਦੀਆਂ ਹੁੰਦੀਆਂ ਸੀ। ਹਰਿਆਣੇ ਚਲੇ ਜਾਓ, ਮੈਂ ਪਿਛਲੀ ਵਾਰ ਹਰਿਆਣੇ ਇਲੈਕਸ਼ਨ ਸੀ, ਬੀਬੀਆਂ ਨੇ ਨਾ, ਅੱਛਾ ਪੰਥ ਦੇ ਆਏ ਹੋ, ਆਓ ਜੀ ਚਾਹ ਤੱਕੜੀ ਆ, ਹਾਂ ਬਾਬੇ ਨਾਨਕ ਤੱਕ, ਐਂ ਕਰਦੇ ਸੀ। ਆਪਾਂ ਆਪ ਹੀ ਉਸ ਤਾਕਤ ਨੂੰ ਖਤਮ ਕਰਤਾ। ਤਾਂ ਹਲੇ ਵੀ ਸਮਾਂ ਹੈ ਆਪਣੇ ਕੋਲੇ ਵਾਪਸ ਆਪਣਾ ਕੰਟਰੋਲ ਕਰਨਾ। ਸੋ ਬੀਬੀ ਜਿਹੜੀ ਆਪਣੀ ਕੈਂਡੀਡੇਟ ਹੈ ਬੀਬੀ ਰੰਧਾਵਾ ਜੀ, ਇੱਕ ਧਰਮੀ ਫੌਜੀ ਪਰਿਵਾਰ ਹੈ। ਆ ਰਾਜਾ ਵੜਿੰਗ ਨੇ ਟੀਵੀ ਵਾਲਿਆਂ ਨੂੰ ਕਿਹਾ, ਸਾਰੇ ਭਾਸ਼ਣ 'ਚ ਕਿਹਾ, ਕਿਹੜਾ ਧਰਮੀ ਫੌਜੀ, ਧਰਮੀ ਫੌਜੀ ਨੇ ਕਿਹੜੀ ਜੰਗ ਲੜੀ ਹੈ? ਦੇਖੋ ਇਹ ਸੋਚ ਹੈ ਕਾਂਗਰਸ ਦੀ, ਧਰਮੀ ਫੌਜੀਆਂ ਨੇ ਕਿਹੜੀ ਜੰਗ ਲੜੀ ਹੈ? ਮੈਂ ਕਿਹਾ ਜਿਹੜੀ ਤੇਰੀ ਇੰਦਰਾ ਮਾਂ ਨੇ ਦਰਬਾਰ ਸਾਹਿਬ ਦੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਸੀ, ਉਹ ਜੰਗ ਲੜੀ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਪੰਜ ਵਜੇ ਪ੍ਰਚਾਰ ਖਤਮ ਹੋ ਜਾਣਾ ਹੈ। ਤੁਹਾਡੇ ਸਾਰਿਆਂ ਨੂੰ ਬਿੱਦੇ ਨਾਲੇ ਪੰਜਵੜ ਦਾ ਪੰਥਕ ਨਗਰ ਹੈ।
ਇੱਕ ਬੇਨਤੀ ਹੈ ਜੀ ਇਹਨਾਂ ਦੀ ਸਾਰਿਆਂ
ਪੰਜੀ ਸਿੰਘ ਇੱਥੋਂ ਦੇ ਗਏ ਸੀ, ਜਿਹੜਾ ਅੱਜ ਇੱਕ ਨਹੀਂ ਰਿਹਾ।
ਇੱਕ ਮਿੰਟ,
ਹਾਂ,
ਉੱਨੀ ਸੌ ਸਤੱਤਰ।
ਇੱਕ ਮਿੰਟ, ਬੇਨਤੀ ਹੈ ਇਹਨਾਂ ਦੀ ਸਾਰਿਆਂ ਦੀ, ਬੱਚੇ ਬੱਚੀਆਂ ਨੂੰ ਪੜ੍ਹਾਈ ਦਾ ਬੜਾ ਔਖਾ ਜੀ, ਵੱਡਾ ਪਿੰਡ ਹੈ ਤੇ ਸਕੂਲ ਬਾਰ੍ਹਵੀਂ ਦਾ ਤੁਹਾਡੇ ਤੋਂ ਅੱਜ ਵਾਅਦਾ ਲੈਣਾ ਜੀ ਇਹਨਾਂ।
ਤੁਸੀਂ ਜੋ ਮਰਜ਼ੀ ਦੱਸਾਂ ਕੀ ਹੈ, ਕਿਹੜਾ ਸਿੰਘਾਂ ਨੂੰ ਹੱਥ ਪਵਾ ਦਿਓ, ਆਹ ਤਾਂ ਹੰਡਰਡ ਪਰਸੈਂਟ ਪੰਜਵੜ ਪਿੰਡ। ਤੁਸੀਂ ਮੇਰੇ ਕੋਲ ਆ ਜਾਓ ਪਹਿਲੇ ਦਿਨ, ਦੇਖੋ, ਜਦੋਂ ਮੁੱਖ ਮੰਤਰੀ ਕੋਲ ਬਹੁਤ ਤਾਕਤ ਹੁੰਦੀ ਹੈ, ਜੇ ਉਹਦਾ ਮਨ ਹੋਏ ਸੇਵਾ ਕਰਨ ਵਾਸਤੇ। ਆ ਜਿਹੜੇ ਆਉਂਦੇ ਆ, ਭਾਵੇਂ ਭਗਵੰਤ ਮਾਨ ਹੈ, ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਅੱਗੇ ਪਿੱਛੇ ਪੁਲਿਸ ਹੈ, ਮਜ਼ਾ ਹੈ ਪੂਰਾ, ਉਹ ਪੰਜ ਸਾਲ ਟਪਾਉਂਦੇ ਆ। ਆਹ ਬਹੁਤ ਵੱਡਾ ਪਿੰਡ ਹੈ, ਐਡੇ ਸਾਈਜ਼ ਦੇ ਪਿੰਡ ਵਿੱਚ ਹੋਣੇ ਹੀ ਚਾਹੀਦੇ ਆ, ਤੇ ਉਹ ਸਾਰੇ ਇਕੱਲੇ ਤੁਹਾਡੇ ਨਹੀਂ। ਇੱਕ ਮੈਂ ਤੁਹਾਨੂੰ ਹੋਰ ਦੱਸੂਗਾ, ਦੋ ਤਿੰਨ ਗੱਲਾਂ ਮੈਂ ਅੱਛਾ ਮੈਂ ਤੁਹਾਨੂੰ ਇੱਕ ਦੋ ਗੱਲਾਂ ਹੋਰ ਦੱਸ ਦੇਣਾ। ਇੱਕ ਜਿਵੇਂ ਨਹੀਂ, ਮੈਂ ਤੁਹਾਨੂੰ ਦੱਸਦਾ, ਜਿਸ ਦਿਨ ਸਰਕਾਰ ਬਣ ਗਈ ਉਸੇ ਦਿਨ ਤੋਂ ਆਟਾ ਦਾਲ ਸਕੀਮ ਫਿਰ ਤੋਂ ਚੱਲ ਪਊਗੀ, ਸ਼ਗਨ ਫਿਰ ਤੋਂ ਚੱਲ ਪੈਣਗੇ, ਪੈਨਸ਼ਨਾਂ ਫਿਰ ਤੋਂ ਚੱਲ ਪੈਣੀਆਂ।
ਨੀਲੇ ਕਾਰਡ ਸਭ ਦੇ।
ਨਾਲੇ ਐਤਕੀ ਦੋ ਤਿੰਨ ਚੀਜ਼ਾਂ ਹੋਰ ਐਡ ਕਰ ਲਓ। ਇੱਕ, ਮੇਰੇ ਪੰਜਾਬ ਵਿੱਚ ਕਿਸੇ ਕੋਲੇ ਕੱਚਾ ਮਕਾਨ ਨਹੀਂ ਹੋਊਗਾ, ਤਾਂ ਬਗੈਰ ਘਰਾਂ ਕੋਈ ਨਹੀਂ ਹੋਊਗਾ। ਜਿਹਦੇ ਕੋਲ ਇੱਕ ਪਰਿਵਾਰ ਇੱਕ ਮਕਾਨ ਜ਼ਰੂਰ ਬਣਾ ਕੇ ਦੇਈ, ਹਰ ਪਰਿਵਾਰ ਕੋਲੇ ਇੱਕ ਆਪਣਾ ਮਕਾਨ ਜ਼ਰੂਰ ਹੋਣਾ ਚਾਹੀਦਾ ਹੈ। ਤੇ ਦੂਜੀ ਗੱਲ ਜਿਹੜੀ ਹੈ, ਬਾਰਾਂ ਹਜ਼ਾਰ ਪਿੰਡ ਹੈ, ਤਿੰਨ ਚਾਰ ਹਜ਼ਾਰ ਪਿੰਡਾਂ 'ਚ ਤਾਂ ਵਧੀਆ ਗਲੀਆਂ ਨਾਲੀਆਂ ਬਣ ਗਈਆਂ। ਇੱਕ ਵਾਢੇ ਤੋਂ ਮੇਰਾ ਜਿਹੜਾ ਕੰਮ ਹੁੰਦਾ, ਮੈਂ ਇੱਕ ਵਾਢੇ ਤੋਂ ਪੂਰਾ ਕਰਦਾ ਹੁੰਦਾ। ਜੇ ਬਿਜਲੀ ਸਰਪਲਸ ਕਰਾਉਣੀ, ਮੈਂ ਇਕੱਠੇ ਚਾਰ ਪੰਜ ਲਾ ਤੇ ਵੱਡੇ ਪਲਾਂਟ ਤੇ ਖੋ ਗਏ। ਆ ਸੜਕਾਂ ਦੇਖੋ ਤੁਸੀਂ, ਹੁਣ ਇੱਥੋਂ ਤਰਨਤਾਰਨ ਤੋਂ ਭਾਵੇਂ ਬਠਿੰਡੇ ਚਲੇ ਜਾਓ, ਅੰਮ੍ਰਿਤਸਰ ਚਲੇ ਜਾਓ, ਜਿਹੀਆਂ ਸੜਕਾਂ ਆਪਣੇ ਇੱਕ ਵਾਢੇ 'ਚ ਹੀ ਕਰਤਾ। ਹੁਣ ਮੈਂ ਐਲਾਨ ਕਰਦਾ, ਇੱਕ ਵਾਢੇ 'ਚ ਅਗਲੇ ਪੰਜ ਸਾਲਾਂ ਦੇ ਅੰਦਰ ਸਾਰੇ ਪੰਜਾਬ ਵਿੱਚ ਸਾਰੇ ਪਿੰਡਾਂ ਦੀਆਂ ਗਲੀਆਂ, ਨਾਲੀਆਂ, ਖਾਲੀਆਂ ਤੇ ਉਹ ਡਰੇਨੇਜ ਸਿਸਟਮ ਤੇ ਕੰਮ ਇੱਕ ਵਾਢੇ ਤੋਂ ਤੇ ਪੰਜ ਸਾਲਾਂ 'ਚ ਜਿੰਨੇ ਪਿੰਡ ਆ ਹੰਡਰਡ ਪਰਸੈਂਟ ਕੰਪਲੀਟ ਕਰ ਦੂੰ, ਹੰਡਰਡ ਪਰਸੈਂਟ। ਆ ਸਰਕਾਰੀ ਪਿੰਡਾਂ ਦੀ ਹੋਣੀ ਹੈ, ਹੰਡਰਡ ਪਰਸੈਂਟ ਕਰ ਕਰ ਦੂੰ। ਜਿਵੇਂ ਬਾਦਲ ਸਾਹਿਬ ਨੇ ਟਰੈਕਟਰ ਨੂੰ ਗੱਡਾ ਕਰਾਰ ਕੀਤਾ ਸੀ, ਹੈਂ, ਹੁਣ ਮੈਂ ਗਰੀਬਾਂ ਦਾ ਗੱਡਾ ਮੋਟਰਸਾਈਕਲ ਤੇ ਸਾਈਕਲ ਹੈ, ਅੱਜ ਸਕੂਟਰ ਜੇ, ਇਹਦੇ ਲਈ ਵੀ ਟੈਕਸ ਮਾਫ ਕਰ ਦਾਂਗੇ। ਤੇ ਸਾਰੇ ਵੱਡੇ ਪਿੰਡ ਜਿੰਨੇ ਆ ਉੱਥੇ ਪਲੱਸ ਟੂ ਦਾ ਸਕੂਲ ਹੰਡਰਡ ਪਰਸੈਂਟ ਹੋਊਗਾ, ਭਾਵੇਂ ਇੱਕ ਵਾਢੇ ਤੋਂ। ਮੈਂ ਜ਼ਿੰਦਗੀ 'ਚ ਨੋਟ ਕਰ ਲਿਓ, ਅੱਜ ਤੱਕ ਭਾਵੇਂ ਵੀਹ ਸਾਲ ਦਾ ਮੇਰਾ ਇਤਿਹਾਸ ਦੇਖ ਲਓ, ਜੋ ਕਹਿਤਾ ਕੁਛ ਮਰਜ਼ੀ ਕਰਨਾ ਪਿਆ ਕਰਕੇ ਦੇਖੋ। ਮੈਨੂੰ ਤਾਂ ਹੱਸਦੇ ਸੀ ਪਾਣੀ ਵਾਲੀ ਬੱਸ ਬਾਰੇ, ਉਹ ਵੀ ਚਲਾ ਦੀ ਤੁਹਾਡੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੋ ਦਿਨ ਰਹਿ ਗਏ, ਨੇਰੀ ਲਿਆ ਦਿਓ। ਨਾਲੇ ਪੰਜ ਬੜ ਪਿੰਡ ਕਿੰਨਾ ਝਾੜ ਝਾੜ ਮੈਂ ਦੱਸਾਂ।
ਪੰਥਕ ਪਿੰਡ। ਹੁਣ ਮੈਂ ਪਾਸੇ ਹੁੰਦਾ, ਹੁਣ ਕਰੋ ਗੱਲ।
ਹਾਂਜੀ ਰਾਜਾ ਜੀ, ਨਹੀਂ ਵਧੀਆ ਨਹੀਂ, ਨੇਰੀ ਲਿਆ ਦਿਓ, ਇੱਕ ਪਾਸੇ ਹੀ ਕਰ ਦਿਓ। ਆਹ ਝਾੜੂ ਵਾਲਿਆਂ ਦਾ ਯਾਰ ਕੀ, ਮੈਨੂੰ ਤਾਂ ਸ਼ਰਮ ਆਉਂਦੀ ਹੈ, ਕਹਿੰਦੇ ਨੇ ਯਾਰ ਇੰਨੇ ਗੰਦੇ ਬੰਦੇ ਆ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਵੀ ਸਾਈਡ ਸਾਈਡ ਸਾਈਡ।
ਪਰਚੇ ਪੁੱਛ ਰਹੇ।